ਆਪਾਂ ਆਏ ਆ ਜੀ ਬੱਧਨੀ ਗਊਸ਼ਾਲਾ ਵਿੱਚ, ਜੋ ਸਾਲਾਨਾ ਬਰਸੀ ਸਮਾਗਮ ਹੁੰਦੇ ਆ, ਉੱਥੇ ਕਰਦੇ ਆਪਾਂ ਦਰਸ਼ਨ ਮੇਲਾ, ਨਾਲੇ ਤੁਹਾਨੂੰ ਵੀ ਕਰਵਾਉਂਦੇ। ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਅਤੇ ਸੰਤ ਬਲਵੀਰ ਸਿੰਘ ਜੀ ਰਣੀਏ ਵਾਲੇ, ਉਹਨਾਂ ਦੀ ਯਾਦ ਵਿੱਚ ਜੋ ਸਾਲਾਨਾ ਬਰਸੀ ਸਮਾਗਮ ਹਰੇਕ ਸਾਲ ਹੁੰਦੇ ਆ, ਇਸ ਸਾਲ ਵੀ ਗਊਸ਼ਾਲਾ ਨਹਿਰ ਵਾਲੀ ਬੱਧਨੀ ਕਲਾਂ ਵਿਖੇ ਇਹ ਸਮਾਗਮ ਹੋ ਰਿਹਾ, ਜੋ 15 ਸਤੰਬਰ ਤੋਂ ਸ਼ੁਰੂ ਹੋ ਗਏ ਆ ਤੇ 29 ਸਤੰਬਰ ਨੂੰ ਐਤਵਾਰ ਵਾਲੇ ਦਿਨ ਹੀ ਇਸ ਦੇ ਭੋਗ ਪਾਏ ਜਾਣਗੇ। ਸੰਗਤਾਂ ਨੇ ਵੱਧ ਤੋਂ ਵੱਧ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਆਪਾਂ ਪਹੁੰਚੇ ਹਾਂ ਜੀ ਅੱਜ ਗਊਸ਼ਾਲਾ ਨਹਿਰ ਵਾਲੀ ਬੱਧਨੀ ਕਲਾਂ। ਇੱਧਰ ਪਹਿਲਾਂ ਆਪਾਂ ਜੋੜਾ ਘਰ ਵਿਖੇ ਜੋੜੇ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਅੰਦਰ ਆਪਾਂ ਕਰਦੇ ਹਾਂ ਦਰਸ਼ਨ ਮੇਲਾ, ਨਤਮਸਤਕ ਹੁੰਦੇ ਹਾਂ ਜੀ। ਸੇਵਾਦਾਰਾਂ ਦਾ ਕੋਈ ਅੰਤ ਨਹੀਂ, ਬਹੁਤ ਸੇਵਾਦਾਰ ਲੱਗੇ ਪਏ ਆ ਸੇਵਾਦਾਰ ਸੇਵਾ ਕਰਨ ਇੱਥੇ। ਕਿਧਰੇ ਆਪਣਾ ਚਾਹ ਦਾ ਲੰਗਰ ਚੱਲ ਰਿਹਾ, ਪਕੌੜਿਆਂ ਦਾ ਲੰਗਰ ਚੱਲ ਰਿਹਾ, ਪ੍ਰਸ਼ਾਦੇ ਪਾਣੀ ਦਾ ਲੰਗਰ ਚੱਲ ਰਿਹਾ। ਸੰਗਤਾਂ ਵੀ ਬਹੁਤ ਦੂਰੋਂ ਦੂਰੋਂ ਆ ਰਹੀਆਂ ਇੱਥੇ। ਇਹ ਸਾਲਾਨਾ ਬਰਸੀ ਸਮਾਗਮ ਹਰੇਕ ਸਾਲ ਮਨਾਇਆ ਜਾਂਦਾ ਜੀ। ਇਹ ਆਪਣਾ ਲੰਗਰ ਹਾਲ ਦੀਆਂ ਤਸਵੀਰਾਂ ਆ ਗਈਆਂ ਜੀ। ਸੇਵਾਦਾਰ ਵੀਰ ਜੋ ਲੰਗਰ ਵਗੈਰਾ ਤਿਆਰ ਕਰ ਰਹੇ ਆ, ਸਬਜ਼ੀ ਕੱਟ ਰਹੇ ਆ। ਇੱਧਰ ਜੋ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਜਾਂਦਾ, ਉਹ ਲੱਡੂ ਤਿਆਰ ਕੀਤੇ ਜਾ ਰਹੇ ਆ। ਇੱਧਰ ਸੇਵਾਦਾਰ ਤਿਆਰ ਕਰ ਰਹੇ ਆ। ਇੱਧਰ ਵੱਟਣ ਦੀ ਵੀ, ਲੱਡੂ ਵੱਟਣ ਦੀ ਸੇਵਾ ਕਰ ਰਹੇ ਆ ਵੀਰ, ਭੈਣ, ਬਜ਼ੁਰਗ। ਇਹ ਤੁਸੀਂ ਕਰੋ ਅੰਦਰੋਂ ਦਰਸ਼ਨ ਜੀ, ਸੰਤ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦੀ ਜਗ੍ਹਾ ਤੇ। ਇਹ ਕਰੋ ਦਰਸ਼ਨ ਜੀ ਅੰਦਰੋਂ। ਇੱਧਰ ਆ ਗਏ ਲੰਗਰ ਵਾਲੇ ਪਾਸੇ ਜੀ ਆਪਾਂ। ਵੀਰ ਇੱਧਰ ਪਹਿਲਾਂ ਚਾਹ ਬਣਾ ਰਹੇ ਆ, ਚਾਹ ਦੇ ਨਾਲ ਹੀ ਇੱਧਰ ਪਕੌੜਿਆਂ ਦਾ ਲੰਗਰ। ਜਿਸ ਦਿਨ ਤੋਂ ਪ੍ਰੋਗਰਾਮ ਸਟਾਰਟ ਹੋ ਜਾਂਦਾ, ਓਨੇ ਦਿਨ ਹੀ ਇਹ ਸਵੇਰ ਵੇਲੇ ਚਾਹ ਪਾਣੀ ਦਾ ਲੰਗਰ ਨਾਲ ਪਕੌੜੇ ਵਗੈਰਾ ਚੱਲਦਾ ਹੀ ਰਹਿੰਦਾ ਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਲੰਗਰ। ਇੱਧਰ ਚਾਹ ਪਾਣੀ ਵਾਲਾ ਲੰਗਰ ਅਲੱਗ ਆ, ਚਾਹ ਨਾਲ ਬ੍ਰੈਡ ਪਕੌੜੇ ਜੋ ਵਰਤਾਏ ਜਾਂਦੇ ਆ। ਇੱਧਰ ਸੇਵਾਦਾਰ ਵੀਰ ਲੱਗੇ ਪਏ ਆ, ਇੱਧਰ ਆਲੂ ਵਗੈਰਾ ਕੱਟਣ ਜਾਂ ਜੋ ਵੀ ਪਕੌੜਿਆਂ ਦਾ ਰਾਸ਼ਨ ਪਾਣੀ ਆ, ਉਹ ਤਿਆਰ ਕਰੀ ਜਾਂਦੇ ਹੈਗੇ। ਇੱਧਰ ਸੰਗਤਾਂ ਬੈਠ ਕੇ ਛਕ ਰਹੀਆਂ। ਇੱਧਰ ਸਾਹਮਣੇ ਗਰਾਊਂਡ ਆ ਗਿਆ। ਗਰਾਊਂਡ ਦੇ ਵਿੱਚ ਵੀ ਪੰਡਾਲ ਵਗੈਰਾ ਲਾ ਰਹੇ ਆ, ਤਿਆਰੀ ਕਰ ਰਹੇ ਆ ਜੀ। ਵੱਡੇ ਵੱਡੇ ਪੱਖੇ ਲਾ ਰਹੇ ਆ, ਵੱਡੇ ਵੱਡੇ ਪੱਖੇ ਲੱਗੇ ਆ ਲੰਗਰ ਹਾਲ ਵਿੱਚ, ਜੋ ਹਵਾ ਵਾਸਤੇ। ਇੱਧਰ ਲੱਡੂ ਵੱਟ ਕੇ ਤਿਆਰ ਹੋ ਰਹੇ ਆ, ਭੈਣਾਂ ਬੈਠੀਆਂ ਵੱਟ ਰਹੀਆਂ ਲੱਡੂ, ਵੀਰ ਵੱਟ ਰਹੇ ਆ।
ਜਿਨ੍ਹਾਂ ਨੇ ਸੇਵਾ ਕਰਨੀ ਆ, ਸੇਵਾ ਕਰੀ ਜਾਂਦੇ ਆ। ਜਿਨ੍ਹਾਂ ਨੇ ਸਤਸੰਗ ਵਗੈਰਾ ਸੁਣਨਾ, ਇੱਥੇ ਆਪਣਾ ਪਹਿਲਾਂ ਸਵੇਰ ਵੇਲੇ ਆਪਣਾ ਚੱਲ ਰਿਹਾ ਸੀਗਾ ਜੀ, ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਸੀ। ਇਧਰ ਬੱਚੇ ਸਕੂਲ ਵਾਲੇ ਇਹ ਲੰਗਰ 'ਚ ਜਾ ਰਹੇ ਆ, ਲੰਗਰ ਪ੍ਰਸ਼ਾਦਾ ਛਕਣ। ਦੇਖੋ ਕਿਵੇਂ ਲਾਈਨ ਵਾਰ ਜਾ ਰਹੇ ਆ, ਲਾਈਨ ਬਣਾ ਕੇ। ਆਹ ਮਹਾਰਾਜ ਪ੍ਰਕਾਸ਼ ਹੋਏ ਵੇ ਅੰਦਰ ਜੀ। ਕਰੋ ਦਰਸ਼ਨ ਤੁਸੀਂ ਵੀ।
ਸੱਚੀ ਮਤ ਹੋਏ, ਮੈਂ ਤੇਰਾ ਆਈਆ ਜੈਸਾ ਪ੍ਰਭ ਭਾਵੇ। ਚੰਨ ਚੋਕ ਜੇ ਸਭ ਕਾ ਮਨ ਵਸੇ ਕਾ ਜੋੜ ਕੈ ਗਗਨਾ ਤੇਰਾ ਪਾਥਰ ਗਗਨ ਤੇ।
ਉੱਥੇ ਵੱਡੇ ਵੱਡੇ ਵਪਾਰੀ ਲਿਆਂਦੇ, ਦੁਕਾਨਦਾਰ ਲਿਆਂਦੇ, ਤਾਂ ਕਿ ਗੋਇੰਦਵਾਲ ਸਿੱਖੀ ਦਾ ਧੁਰਾ, ਗੋਇੰਦਵਾਲ ਸਾਹਿਬ ਵਿੱਚ ਚੰਗੇ ਚੰਗੇ ਕਾਰੋਬਾਰੀ ਵਪਾਰੀ ਗੁਰੂ ਸਾਹਿਬ ਨੇ ਆਪ ਮਾਇਆ ਦੇ ਕੇ ਉੱਥੇ ਕੰਮ ਚਲਾਏ। ਇਹ ਬੜੀ ਵੱਡੀ ਉਹਨਾਂ ਦੀ ਮਹਾਨ ਆਪਾਂ ਨੂੰ ਦੇਣ ਆ। 31 ਰਾਗਾਂ ਦੇ ਵਿੱਚ ਉਹਨਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ, ਕਿਉਂਕਿ ਕਿੰਨੀ ਮਹਾਨ ਉਹਨਾਂ ਨੇ ਸੇਵਾ ਕੀਤੀ ਔਰ ਆਪਾਂ ਨੂੰ।